Punjab ਸਰਕਾਰ ਦੇ ਵੱਲੋਂ ਸ਼ਰਾਬੀਆਂ ਤੇ ਨੱਥ ਪਾਉਣ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਜਿਹੜੇ ਹੁਣ ਮੈਰਿਜ ਪੈਲੇਸਾਂ ਤੋਂ ਬਾਹਰ ਸ਼ਰਾਬ ਪੀ ਕੇ ਗੱਡੀ ਚਲਾਉਣਗੇ, ਉਹਨਾਂ ਦਾ ਮੋਟਾ ਚਲਾਨ ਕੱਟਿਆ ਜਾਵੇਗਾ। ਇਸੇ ਤਹਿਤ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਵੀ ਅਜਿਹਾ ਦੇਖਣ ਨੂੰ ਮਿਲਿਆ, ਜਦੋਂ ਇੱਕ ਡਰਾਈਵਰ ਪੁਲਿਸ ਨੂੰ ਦੇਖ ਕੇ ਭੱਜਦਾ ਬਣਿਆ ਅਤੇ ਜਿਸ ਤੋਂ ਬਾਅਦ ਜੋ ਹੋਇਆ ਉਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ।
ਸਰ, ਕਿਸ ਤਰੀਕੇ ਦੇ ਨਿਰਦੇਸ਼ ਆਏ ਸੀ ਸਰਕਾਰ ਦੇ, ਪੈਲਸਾਂ ਦੇ ਬਾਹਰ ਨਾਕਾ ਲੱਗਿਆ ਹੋਇਆ?
ਸਰਕਾਰ ਦੇ ਵੱਲੋਂ ਆਦੇਸ਼ ਹੈ ਵੀ ਪੈਲਸਾਂ ਦੇ ਮੂਹਰੇ ਨਾਕਾ ਲਾ ਕੇ ਚੈੱਕ ਕੀਤਾ ਜਾਵੇ ਡਰਿੰਕ ਐਂਡ ਡਰਾਈਵ।
ਜੀ।
ਉਹਦੇ ਸੰਬੰਧ ਵਿੱਚ ਸਪੈਸ਼ਲ ਨਾਕਾਬੰਦੀ ਚੱਲਦੀ ਹੈ। ਹੁਣ ਵੀ ਨਾਕਾਬੰਦੀ ਚੱਲ ਰਹੀ ਹੈ। ਦਸ ਬਾਰਾਂ ਗੱਡੀਆਂ ਚੈੱਕ ਕੀਤੀਆਂ, ਜਿਨ੍ਹਾਂ ਵਿੱਚੋਂ ਦੋ ਦੇ ਚਲਾਨ ਕੱਟ ਦਿੱਤੇ ਆ ਅੱਜ।
ਜੀ। ਸਰ, ਕਿੰਨੀ ਉਹਨਾਂ ਦੀ ਮਾਤਰਾ ਕਿੰਨੀ ਆਈ ਸੀ ਅਲਕੋਹਲ ਦੀ?
ਉਹਦੀ ਐਲਕੋਮੀਟਰ ਦੇ ਵਿੱਚ ਅਹ, ਜਿਹੜੀ ਆ ਅਹ, ਮਾਤਰਾ ਵੱਧ ਹੋਣ ਕਰਕੇ ਚਲਾਨ ਹੁੰਦਾ ਹੈ, ਜੇ ਮਾਤਰਾ ਨਾ ਹੋਵੇ ਤਾਂ ਚਲਾਨ ਹੀ ਨਹੀਂ ਹੁੰਦਾ ਜੀ।
ਅੱਸੀ ਅੱਸੀ ਤੇ ਇੱਕ ਸੱਤਰ ਹੈ।
ਹਾਂਜੀ।
ਤੇ ਕੀ ਲੱਗਦਾ ਸਰ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਵੀ?
ਅਸੀਂ ਮੀਡੀਆ ਥਰੂ ਵੀ ਅਪੀਲ ਕਰਦੇ ਹਾਂ ਔਰ ਸ- ਪੁਲਿਸ ਵੱਲੋਂ ਵੀ ਅਪੀਲ ਹੈ ਕਿ ਜਿਹੜੇ ਕੁਛ ਡਰਿੰਕ ਕਰਦਾ, ਉਹ ਗੱਡੀ ਡਰਾਈਵ ਨਾ ਕਰੇ, ਕੋਈ ਵੀ ਵਹੀਕਲ ਡਰਾਈਵ ਨਾ ਕਰੇ, ਜੋ ਕਿ ਕੋਈ ਹਾਦਸਾ ਅ, ਨਾ ਹੋਏ। ਇਸ ਕਰਕੇ ਲੋਕਾਂ ਦੀ ਸੇਫਟੀ ਵਾਸਤੇ ਇਹ ਮੁਹਿੰਮ ਚਲਾਈ ਹੈ ਜੀ।
ਜੀ, ਹੁਣ ਸਰ ਕਿੰਨੇ ਵਜੇ ਤੱਕ ਇਹ ਨਾਕਾ ਰਾਤ ਭਰ ਰਹੇਗਾ ਜਾਂ ਕਿਵੇਂ?
ਇਹ ਫਿਲਹਾਲ ਨਾ- ਨਾਕਾ ਬਾਰਾਂ ਵਜੇ ਤੱਕ ਹੈ, ਵਧਾਇਆ ਵੀ ਜਾ ਸਕਦਾ ਜੀ।
ਵਧਾਇਆ।
ਹਾਂਜੀ।
ਅਫਸਰਾਂ ਦੇ ਕੀ ਨਿਰਦੇਸ਼ ਕੀ ਆਏ ਜੀ ਅਫਸਰਾਂ ਦੇ?
ਉਹਨਾਂ ਕਿਹਾ ਵੀ ਜੋ ਸਰਕਾਰ ਦੀਆਂ ਹਦਾਇਤਾਂ, ਉਹਨਾਂ ਦੀ ਪਾਲਣਾ ਕਰਾਓ ਤੇ ਜਿਹੜੇ ਲੋਕ ਡਰਿੰਕ ਕਰਦੇ ਆ, ਉਹਨਾਂ ਨੂੰ ਅਵੇਅਰ ਅਵੇਅਰ ਵੀ ਕਰੋ ਤੇ ਉਹਨਾਂ ਦੇ ਚਲਾਨ ਵੀ ਕੱਟੋ।
ਕਈ ਲੋਕ ਬਹਿਸਬਾਜ਼ੀ ਵੀ ਕਰਦੇ, ਕੋਈ ਏਦਾਂ ਦਾ ਮਾਮਲਾ ਵੀ ਆਇਆ ਜੀ?
ਅੱਜ ਤੱਕ ਤੇ ਕੋਈ ਆਇਆ, ਜੋ ਆਇਆ ਤਾਂ ਉਹਨੂੰ ਸਮ- ਉਸ ਤਰ੍ਹਾਂ ਸੁਲਝਾਇਆ ਜਾਏਗਾ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।